A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਮਾਣੋ ਵਿੱਚ ਵੱਡੀ ਅੱਗ, ਪੰਦਰਾਂ ਹਥਿਆਰਬੰਦ ਵਿਅਕਤੀਆਂ ਨੇ ਅੰਮ੍ਰਿਤਧਾਰੀ ਔਰਤ ਦੇ ਘਰ ਨੂੰ ਅੱਗ ਲਗਾ ਦਿੱਤੀ, ਪੁਲਿਸ ਨੇ ਬਚਾਈਆਂ ਜਾਨਾਂ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ bassipathana ਹਲਕੇ ਦੇ ਨੇੜੇ ਪਿੰਡ ਖਮਾਣੋ ਕਲਾਂ ਵਿੱਚ ਪੰਦਰਾਂ ਹਥਿਆਰਬੰਦ ਵਿਅਕਤੀਆਂ ਨੇ ਆਪਣੇ ਛੋਟੇ ਪੁੱਤਰ ਨਾਲ ਰਹਿ ਰਹੀ ਇੱਕ ਅੰਮ੍ਰਿਤਧਾਰੀ ਔਰਤ ਦੇ ਘਰ ਵਿੱਚ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਡੀਐਸਪੀ ਕਾਹਲੋਂ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਦੀ ਜਾਨ ਬਚਾਈ ਅਤੇ ਅੱਗ ਤੇ ਕਾਬੂ ਪਾਇਆ। ਜਾਣਕਾਰੀ ਅਨੁਸਾਰ ਖਮਾਣੋ ਕਲਾਂ ਦੇ ਵਾਰਡ ਨੰਬਰ ਚਾਰ ਵਿੱਚ ਪੰਦਰਾਂ ਹਥਿਆਰਬੰਦ ਵਿਅਕਤੀਆਂ ਨੇ ਇੱਕ ਅੰਮ੍ਰਿਤਧਾਰੀ ਔਰਤ ਦੇ ਘਰ ਤੇ ਹਮਲਾ ਕਰ ਦਿੱਤਾ ਅਤੇ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ, ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਵਾਰਡ ਨੰਬਰ ਚਾਰ ਦੇ ਵਸਨੀਕ ਰਣਜੀਤ ਸਿੰਘ ਦੀ ਪਤਨੀ ਬਲਜੀਤ ਕੌਰ ਦੇ ਘਰ ਤੇ ਕੱਲ੍ਹ ਸ਼ਾਮ ਲਗਭਗ ਸਾਢੇ ਪੰਜ ਵਜੇ ਪੰਦਰਾਂ ਹਥਿਆਰਬੰਦ ਵਿਅਕਤੀਆਂ ਨੇ ਹਮਲਾ ਕਰ ਦਿੱਤਾ। ਉਸ ਸਮੇਂ ਬਲਜੀਤ ਕੌਰ ਦਾ ਛੋਟਾ ਪੁੱਤਰ ਨਵਤੇਜ ਸਿੰਘ ਘਰ ਵਿੱਚ ਇਕੱਲਾ ਸੀ। ਰੌਲਾ ਸੁਣ ਕੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਡੀਐਸਪੀ ਰਮਿੰਦਰ ਸਿੰਘ ਕਾਹਲੋਂ, ਖਮਾਣੋ ਥਾਣਾ ਮੁਖੀ ਇੰਸਪੈਕਟਰ ਬਲਵੀਰ ਸਿੰਘ ਅਤੇ sub inspector Sapinder Singh, constable Amrik Singh ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਨੇ ਮੌਕੇ ਤੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ। ਪੇਸ਼ ਹੈ ap24 ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਸਾਨੂੰ ਇਤਲਾਹ ਮਿਲੀ ਹੈ ਜੀ, ਨਵਜੋਤ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਛ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ।
ਜੀ।
ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪੁੱਜਾ ਜੀ, ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਕਾਫੀ ਬੁਰੀ ਤਰ੍ਹਾਂ ਨਾਲ ਜਲ ਰਿਹਾ ਸੀ।
ਹੂੰ।
ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ।
ਹੂੰ।
ਇਹਦੇ ਸੰਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ ਮੁਕੱਦਮਾ ਨੰਬਰ ਗਿਆਰਾਂ ਮਿਤੀ ਸੱਤ ਸੱਤ ਦੋ ਵੀਹ ਸੌ ਪੱਚੀ ਬਣਦੀਆਂ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਇਸ ਮੁਕੱਦਮੇ ਵਿੱਚ ਦੋ ਦੋਸ਼ੀ ਗੁਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰੁਣ ਸ਼ਰਮਾ ਵਾਸੀ ਬਡਾਲੀ ਆਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਜਿਹੜਾ ਗੁਰਿੰਦਰ ਸਿੰਘ ਰੋਡਾ ਹੈ, ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ।
ਜੀ।
ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ।
ਮੈਂ ਘਰੇ ਬੈਠਾ ਸੀ ਅਤੇ ਤਕਰੀਬਨ ਤੇਰ੍ਹਾਂ ਚੌਦਾਂ ਬੰਦੇ, ਜਿਹਦੇ ਵਿੱਚ ਰੋਡਾ ਮਾਜਰੀ ਦਾ ਅਤੇ ਮਨੀ ਉੱਚੇ ਪਿੰਡ ਦਾ, ਅਤੇ ਮੈਂ ਕੋਠੇ 'ਤੇ ਬੈਠਾ ਅਤੇ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ।
ਹਾਂਜੀ। ਹੂੰ। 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 ਹੂੰ।
ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ, ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ।
ਹੂੰ। ਹੂੰ।
ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ, ਥ ਮੈਨੂੰ ਕਮਰੇ ਦੇ ਅੰਦਰ ਬਾ ਬਹਾ ਕੇ, ਮੈਨੂੰ ਬੰਨ੍ਹ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਵੀਡੀਓ ਬਣਾ ਲਈ।
ਹੂੰ।
ਅਤੇ ਬਹੁਤ ਬੁਰੀ ਤਰ੍ਹਾਂ ਕੁੱਟ ਕੁੱਟਿਆ ਇਹਨਾਂ ਨੇ ਮੈਨੂੰ, ਮੇਰੇ ਗਲੇ 'ਤੇ ਬਹੁਤ ਬੜੇ ਵਾਰ ਕੀਤੇ, ਮੈਨੂੰ ਨਹੀਂ ਪਤਾ ਵੀ ਕੀ।
ਅੱਛਾ, ਮੌਕੇ ਤੇ ਕਿੰਨੇ ਬੰਦੇ ਕਾਬੂ ਕੀਤੇ? ਪੁਲਿਸ ਪਹੁੰਚੀ ਮੌਕੇ ਤੇ?
ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ, ਅਤੇ ਜਦੇ ਐਸ I Shapinder Singh ਆਏ ਅਤੇ ਉਹਨਾਂ ਨੇ ਬੜੀ ਹੀ ਬਹਾਦਰੀ ਨਾਲ, ਜਿਹਨਾਂ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ।
ਹੂੰ।
ਦਸਾਂ ਬੰਦਿਆਂ 'ਤੇ ਉਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਅਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀਗੇ ਭੱਜਦੇ, ਦੋ ਉੱਧਰ ਗਿਰੇ, ਦੋ ਉੱਧਰ ਗਿਰੇ, ਕੋਠਿਆਂ ਤੋਂ ਛਾਲਾਂ ਮਾਰ ਮਾਰ ਭੱਜੇ।
ਅੱਛਾ। ਹੂੰ।
ਉਹਨਾਂ ਨੇ ਇਕੱਲੇ ਨੇ ਹੀ ਰੋਡੇ ਨੂੰ ਜੱਫਾ ਲਾਇਆ ਅਤੇ ਰੋਡਾ ਫੜਿਆ ਗਿਆ, ਇੱਕ ਹੋਰ ਬੰਦਾ ਫੜਿਆ ਗਿਆ ਜਿਹਨੇ ਅਮਰੀਕ ਸਿੰਘ ਨੇ ਫੜਿਆ।
ਹੂੰ।
ਅਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ।
ਅੱਛਾ।
ਮੌਕੇ 'ਤੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਆਏ ਅਤੇ ਇਹਨਾਂ 'ਤੇ ਪਰਚਾ ਦ- ਦਰਜ ਹੋਇਆ ਤਿੰਨ ਸੌ ਸੱਤ ਦਾ। ਪਰ ਪਰ ਜ਼ਿਆਦਾਤਰ ਬੰਦੇ ਹਜੇ ਵੀ ਫਰਾਰ ਨੇ। ਸਾਨੂੰ ਹਜੇ ਵੀ ਡਰ ਆ ਮੇਰੀ ਜਾਨ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਨੂੰ। ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।